ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਢਿੱਲੋੜੀ ਫਾਰਮ ਬਠਿੰਡਾ ਦੇ ਵਿੱਚ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਆਪਣਾ ਨੰਬਰ ਹੈਗਾ 987623917 ਅੱਜ ਦੀ ਵੀਡੀਓ ਵੀਰੇ ਆਪਾਂ ਪਿੰਡ ਬੱਲੋ ਪਹੁੰਚੇ ਹਾਂਗੇ ਜ਼ਿਲ੍ਹੇ ਬਠਿੰਡੇ ਦਾ ਪਿੰਡ ਹੈਗਾ ਤੇ ਚੰਗਾ ਨਗੀਨਾ ਦਿਖਾਉਣਾ ਤੁਹਾਨੂੰ ਵੱਡੇ ਗੱਡਾ ਗਾਠ ਦਾ ਰੇਲ ਗੱਡੀ ਦਾ ਇੰਜਨ ਜਿਹਨੂੰ ਕਹਿੰਦੇ ਓਡੀ ਮੱਝ ਹੈਗੀ ਤੇ ਪੂਰੀ ਚੰਗੀ ਮਿਲਕ ਕੰਪੈਸਟੀ ਵੀ ਚੰਗੀ ਰੂ ਬਾਈ ਜੀ ਨਾਲ ਕਰਾਵਾਂਗੇ ਗੱਲਬਾਤ ਨਾਮ ਡਰੈੱਸ ਪੁੱਛ ਕੇ ਦੱਸਾਂਗੇ ਤੇ ਡਿਟੇਲ ਇਹਦੀ ਪੁੱਛ ਕੇ ਦੱਸਾਂਗੇ ਆ ਜਾ ਵੀਰੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਵੀਰੇ ਹੋ ਠੀਕ ਠਾਕ ਹੋ ਜੀ ਵਧੀਆ ਜੀ ਵਧੀਆ ਬਾਈ ਤੇ ਨੰਬਰ ਬੋਲਿਂ ਵੀਰੇ ਪਹਿਲਾਂ ਨੰਬਰ ਬਾਈ ਹੈਗਾ ਆਪਣਾ 84378 62616 ਠੀਕ ਆ ਵੀਰੇ ਤੇ ਵੀਰੇ ਪਿੰਡ ਆਪਣਾ ਆ ਗਿਆ ਪਿੰਡ ਬੱਲੋ ਆ ਜੀ ਚੌ ਬੱਲੋ ਦਾ ਬੱਲੋ ਵੀ ਕਹਿੰਦੇ ਆ ਠੀਕ ਹੈ ਠੀਕ ਆ ਜੀ ਤੇ ਨੇੜੇ ਦੇ ਪਿੰਡ ਕਿਹੜੇ ਆਪਣੇ ਰਾਮਪਰਾ ਪੂਲ ਕੋਲੇ ਪੈਂਦਾ ਰਾਮਪਰਾ ਫੂਲ ਏਰੀਆ ਇਹ ਹਾਂ ਜੀ ਤੇ ਜ਼ਿਲ੍ਹਾ ਕਿਹੜਾ ਆ ਗਿਆ ਜ਼ਿਲ੍ਹਾ ਬਟਿੰਡਾ ਪੈਂਦਾ ਜੀ ਜ਼ਿਲ੍ਹਾ ਬਟਿੰਡਾ ਤੇ ਵੀਰੇ ਜਿਹੜੀ ਆਪਾਂ ਮੱਝ ਦੇਖੀ ਜਾਂਦੇ ਆਗੇ ਹਾਂ ਜੀ ਕਿਹੜਾ ਸੂਆ ਸੂਈ ਆ ਇਹ ਇਹ ਸੂਆ ਤੀਜਾ ਸੂਈ ਸੂਈ ਅੱਜੀ ਆ ਬਾਈ ਆ ਦੇਰ ਆ ਪਈ ਆ ਵੀਰੇ ਦੇਖ ਲੋ ਸਾਹਮਣੇ ਥੋੜੇ ਸੂਬਾ ਸੂਈ ਆ ਤੇ ਮਗਰ ਕੀ ਆ ਗਿਆ ਤੇ ਮਗਰ ਇਹ ਤੇ ਕੱਟਾ ਹੈ ਬਾਈ ਕੱਟਾ ਤੇ ਸੂਆ ਕਿਹੜਾ ਆ ਗਿਆ ਵੀਰੇ ਸੂਆ ਤੀਜਾ ਹੀ ਸੂਆ ਤੀਜਾ ਤੇ ਕਿੰਨਾ ਕੁ ਤੜਕੇ ਆਪਾਂ ਬੋਲਾ ਕੱਢ ਲਿਆ ਦਾ ਨਹੀਂ ਕੱਢਿਆ ਨਹੀਂ ਹਲੇ ਘਾਰਾਂ ਤੁਰਾਂ ਦਾ ਚੈੱਕ ਕਰ ਲੈਂਦਾ ਕੱਟਰ ਨੂੰ ਸੰਘਾਇਆ ਹੀ ਗੱਲਾਂ ਠੀਕ ਆ ਤੇ ਸੂ ਆ ਗਿਆ ਤੀਜਾ ਤੇ ਕਿੰਨਾ ਦੁੱਧ ਕੱਢ ਦੂਗੀ ਵੀਰੇ ਅੱਜ ਕੇ ਦੁੱਧ ਬਾਈ 18 ਪਲੱਸ ਤਾਂ ਦਿੰਦੀ ਹੈ ਇਹ ਗਾਹਾਂ ਦੇਖੋ ਜੇ ਅਗਲਾ ਬਾਊਗਾ ਤਾਂ ਵੱਧ ਵੀ ਦੇਗੀ ਠੀਕ ਆ ਯਾਨੀ ਦੇਊਗੀ 18 ਪਲੱਸ ਹਾਂ ਚੰਗੇ ਕੱਦ ਕਾਢਦੀ ਆ ਤੇ ਵੀਰੇ ਕਾਡੇ ਨੂੰ ਬਾਹਰ ਤੋਰ ਕੇ ਦਿਖਾਈ ਗਏ ਪੂਰੀ ਚੰਗੀ ਆ ਵੀਰੇ ਬਾਈ ਨਾਲ ਕਰ ਲਿਓ ਸੰਪਰਕ ਤੇ ਨਗੀਨਾ ਹੀ ਅੱਜ ਤਾਂ ਤੁਹਾਨੂੰ ਜਿਹੜਾ ਦਿਖਾਤਾ ਥਣਾ ਥਣਾ ਦਾ ਗੈਪ ਵੀ ਤੁਹਾਨੂੰ ਦਿਖਾਵਾਂਗੇ ਇੱਕ ਨੰਬਰ ਫੇਸ ਕੁਆਲਟੀ ਦੇਖ ਲਓ ਆ ਗਿਆ ਮਿਲਕਅਪ ਘਟਾ ਮਗਰ ਤੋਰੀ ਵੀਰੇ ਲੰਮੀ ਤੋੜ ਲਈ ਆ ਦੇਖੋ ਇੱਕ ਨੰਬਰ ਝੋਟੀ ਹੈਗੀ ਵੱਡੇ ਗੱਡਾ ਗਾੜ ਦੀ ਆ ਦੇਖੋ ਥੱਲੇ ਤੋਂ ਅਮਰੀਕਨ ਗਾਂ ਨੂੰ ਵੀ ਇੰਨਾ ਲੇਵਾ ਨਹੀਂ ਹੁੰਦਾ ਵੀਰੇ ਤੇ ਥਾਣਾ ਦਾ ਗੈਪ ਕਰੋ ਚੱਕ ਕਿੰਨਾ ਵਧੀਆ ਬੱਚਾ ਤੋਰ ਲਾ ਵੀਰੇ ਇਹ ਨਹੀਂ ਤੁਰਦੀ ਬੱਚਾ ਤੋਰ ਲੋ ਨਾਲ ਆ ਕਰੋ ਵੀਰੇ ਚੈੱਕ ਥੱਲੇ ਤਾਂ ਅਮਰੀਕਨ ਗਾਂ ਹੀ ਆ ਵੱਡੇ ਗੱਡਾ ਗਾੜ ਦੀ ਆ ਪੂਰੀ ਲੈ ਚੱਲ ਲੈ ਚੱਲ ਵੀਰੇ ਆ ਦੇਖੋ ਜੀ ਪੂਰੀ ਵੱਡੀ ਦੁੱਧ ਵਾਈ ਨੇ 18 ਗਿਆ ਨਾ ਮੇਰੇ ਹਿਸਾਬ ਨਾਲ ਇਹਨਾਂ ਦਾ 20 ਕਿਲੋ ਵੀ ਪਾ ਦਊਗੀ ਘਮੋੜ ਲਿਓ ਜੀ ਆ ਦੇਖੋ ਫੇਸ ਕੁਆਲਿਟੀ ਕਰੋ ਚੈੱਕ ਇੱਕ ਨੰਬਰ ਤੇ ਝੋਟੀ ਤੀਜਾ ਸੁਆਹ ਆ ਗਿਆ ਕੋਈ ਚੌਥਾ ਨਹੀਂ ਆ ਦੇਖੋ ਸ਼ੈਡ ਤੇ 나ੜਾ ਨੂੜਾ ਦੇਖੋ ਹਵਾਨੇ ਤੇ ਕਿੰਨੀ ਆ ਗਈ ਮਿਲਕ ਵੇਨ ਪੂਰੀ ਵਧੀਆ ਰਸੇ ਵਰਗੀ ਆਉਂਦੀ ਆ ਆ ਦੇਖੋ ਜੀ ਇੱਕ ਨੰਬਰ ਵਨ ਦੇ ਲੋ ਕਰੋ ਜੀ ਚੈੱਕ ਪੂਰੀ ਵਧੀਆ ਕਰ ਗਿਆ ਆ ਕਰੋ ਜੀ ਚੈੱਕ ਪੂਰੀ ਵਧੀਆ ਝੋਟੀ ਚੈੱਕ ਕਰ ਲਿਓ ਬਾਈ ਨਸਵਾਰਕ ਧਾਰਾ ਮਾਰ ਕੇ ਦਿਖਾਏਗਾ ਬਾਈ ਆ ਕਰੋ ਜੀ ਚੈੱਕ ਪੂਰੀ ਵਧੀਆ ਮਾਰ ਦੇ ਵੀਰੇ ਤਾਰਾਂ ਕੇ ਹੁਣ ਕੋਥਾਣਾ ਤਾਂ ਛੇੜਨ ਹੋਵੇ ਦੋਨੇ ਦਾ ਹੱਥਾਂ ਨਾਲ ਮਾਰ ਕੇ ਰਾ ਆ ਦੇਖੋ ਜੀ ਥੱਲੇ ਤੋਂ ਫੜ ਕੇ ਮਾਰ ਮੰਦਣ ਜਾਣ ਲੱਗਦਾ ਨਾ ਤਾਰੇ ਇਹ ਤੂੰ ਦਾ ਤੂੰ ਮਾਰ ਵੀਰੇ ਤਾਰ ਮਾਰ ਕੇ ਮਰੋਦਾਰਾਂ ਤੁਰਾਂ ਆ ਦੇਖੋ ਜੀ ਥੱਲੇ ਦਾ ਨਲਕਾ ਹੀ ਆ ਦੂਜੇ ਜੂ ਮਾਰ ਕੇ ਦਿਖਾ ਦਿਓ ਇੱਕ ਨੰਬਰ 12 ਦੇਖੋ ਜੀ। ਬਰੀ ਵਧੀਆ। ਦੁੱਧ ਵੀਰੇ ਵਾਕਿਆ ਹੀ ਦੇ ਦੂਗਾ। ਕਰ ਲਓ ਉਸ ਬਰਕ ਬਾਈ ਨੇ ਚਾਰੇ ਥਾਣਿਆਂ ਨੂੰ ਧਾਰਾਂ ਦਿਖਾ ਦਿੱਤੀਆਂ। ਤੇ ਮੁੱਲ ਵੀਰੇ ਦਾ ਫੋਨ ਹੋਊਗਾ ਜੈਜ ਤੇ ਜਾਂ। ਹਾਂ ਫੋਨ। ਹਾਂ ਜੀ ਫੋਨ ਤੇ ਕਰਾਂਗੇ। ਜੈਜ ਹੋਊਗਾ ਜਮ। ਜਾਮਾਂ ਜਾਈ ਬਾਈ। ਜਿਹੜਾ ਆਊਗਾ ਦੇਖ ਕੇ ਤੋਰੋਗੇ। ਜਮਾਂ ਬਾਈ ਦੇਖ ਕੇ ਤੋਰਾਂਗੇ। ਵੀਰੇ ਥੋੜੇ ਪੈਸੇ ਦਾ ਮਿਲਣੀ ਨਹੀਂ ਐਵੇਂ ਕਹਦੇ ਥੋੜੇ ਪੈਸੇ ਨਾਲ ਭੌਂਦੀ ਨਾ ਲਾਓ ਫੋਨ। ਚੰਗੀ ਮੱਝ ਆ ਕਿ ਦੋ ਮੰਜਾਂ ਜਿੰਨਾ ਦੇਊਗੀ ਦੁੱਧ। ਤੇ ਪੂਰੀ ਵਧੀਆ ਵੀਰੇ। ਪਿੰਡ ਆ ਗਿਆ ਬੱਲੋ ਜ਼ਿਲ੍ਹਾ ਬਟਿੰਡਾ ਤੇ ਮੱਝ ਮੈਂ ਤੁਹਾਨੂੰ ਫੇਰ ਕਹਿਣਾ ਦੁਬਾਰਾ ਤੋਂ ਮੈਂ ਤੁਹਾਨੂੰ ਥਾਣੇ ਥਾਣੇ ਫੇਰ ਕਰਾਉਣਾ ਚਾਹ ਇੱਕ ਆ ਦੇਖੋ ਜੀ ਇੱਕ ਨੰਬਰ ਚਾਰੇ ਨਖੜਵੇਂ ਗੈਪ ਤੇ ਚਾਰੇ ਗੁੱਠਾਂ ਦੇ ਥਾਣ ਲੱਗੇ ਵੇ ਤੇ ਫੇਰ ਕੁਆਲਿਟੀ ਕਰੋ ਚੈੱਕ ਆ ਦੇਖੋ ਲੈ ਬਲੂ ਨੂੰ ਫੇਰ ਤੁਹਾਨੂੰ ਦਿਖਾਉਣਾ ਟਕਾ ਕੇ ਦੇਖੋ ਤਾਂ ਤਾਂ ਸੂਤੋਂ ਟੱਚ ਹੋ ਕੇ ਥੱਲੇ ਤਾਂ ਹੀ ਜਾਂਦਾਗਾ ਆ ਦੇਖੋ ਜੀ ਪੂਰੀ ਵਧੀਆ ਝੋਟੀ ਕਰ ਲਿਓ ਬਾਈ ਨਾਲ ਸੰਪਰਕ ਇੱਕ ਝੋਟੀ ਸੀ ਘਰ ਦੀ ਝੋਟੀ ਆ ਬਾਈਆਂ ਦੀ ਤੇ ਨਾਲ ਵੀ ਬਾਈ ਨਾਲ ਕਰ ਲਿਓ ਸੰਪਰਕ ਸਾਰੇ ਵੀਰਾਂ ਦਾ ਐਂਡ ਤਾਈ ਵੀਡੀਓ ਦੇਖਣ ਲਈ ਤੈਅਦ ਲੋ ਧੰਨਵਾਦ ਜਲਦ ਮਿਲਦੇ ਕ ਨਵੀਂ ਵੀਡੀਓ ਨਾਲ